ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਮਾਏ ਮੇਰੀਏ, ਰੰਗ ਕਰਤਾਰ ਦੇ। ਦੇਖ ਮਾਏ ਮੇਰੀਏ, ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਦੇਖ ਮਾਏ ਮੇਰੀਏ, ਰੰਗ ਕਰਤਾਰ ਦੇ। ਦੇਖ ਮਾਏ ਮੇਰੀਏ, ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਚੱਲਣਾ ਅਨੰਦਪੁਰ ਸ਼ਹਿਰ ਤੋਂ ਬਰਾਤ ਨੇ। ਚੱਲਣਾ ਅਨੰਦਪੁਰ ਸ਼ਹਿਰ ਤੋਂ ਬਰਾਤ ਨੇ। ਗਾਉਣੀਆਂ ਨੇ ਘੋੜੀਆਂ, ਹਨੇਰੀ ਕਾਲੀ ਰਾਤ ਨੇ। ਗਾਉਣੀਆਂ ਨੇ ਘੋੜੀਆਂ, ਹਨੇਰੀ ਕਾਲੀ ਰਾਤ ਨੇ। ਓ ਖੁੱਲ੍ਹਣੇ ਨੇ ਭਾਗ ਮੇਰੇ ਸਾਰੇ ਪਰਿਵਾਰ ਦੇ। ਓ ਖੁੱਲ੍ਹਣੇ ਨੇ ਭਾਗ ਮੇਰੇ ਸਾਰੇ ਪਰਿਵਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵੇਖ ਮਾਏ ਮੇਰੀਏ, ਰੰਗ ਕਰਤਾਰ ਦੇ। ਵੇਖ ਮਾਏ ਮੇਰੀਏ, ਰੰਗ ਕਰਤਾਰ ਦੇ।
ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ। ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਹੋਣਗੇ ਸੁਹਾਗ ਇਹ ਅਨੋਖੀ ਜਿਹੀ ਨਾਰ ਦੇ। ਹੋਣਗੇ ਸੁਹਾਗ ਇਹ ਅਨੋਖੀ ਜਿਹੀ ਨਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵੇਖ ਮਾਏ ਮੇਰੀਏ ਰੰਗ ਕਰਤਾਰ ਦੇ। ਵੇਖ ਮਾਏ ਮੇਰੀਏ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਸਰਸਾ ਦੇ ਕੰਢੇ ਹੋਣੀ ਮਿਲਣੀ ਅਖੀਰ ਦੀ। ਸਰਸਾ ਦੇ ਕੰਢੇ ਹੋਣੀ ਮਿਲਣੀ ਅਖੀਰ ਦੀ। ਦੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ। ਦੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ। ਪੈਣਗੇ ਵਿਛੋੜੇ ਉੱਥੇ ਆਂਦਰਾਂ ਦੇ ਪਿਆਰ ਦੇ। ਪੈਣਗੇ ਵਿਛੋੜੇ ਉੱਥੇ ਆਂਦਰਾਂ ਦੇ ਪਿਆਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ।
ਦੇਖ ਮਾਏ ਮੇਰੀਏ ਰੰਗ ਕਰਤਾਰ ਦੇ, ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਹੋਵੇਗਾ ਉਤਾਰਾਂ ਵਿੱਚ ਗੜ੍ਹੀ ਚਮਕੌਰ ਦੇ, ਹੋਵੇਗਾ ਉਤਾਰਾਂ ਵਿੱਚ ਗੜ੍ਹੀ ਚਮਕੌਰ ਦੇ। ਹੋਣਗੇ ਆਨੰਦ ਉੱਥੇ ਵੱਖਰੀ ਹੀ ਟੌਰ ਦੇ। ਹੋਣਗੇ ਆਨੰਦ ਉੱਥੇ ਵੱਖਰੀ ਹੀ ਟੌਰ ਦੇ। ਮੌਤ ਨੂੰ ਵਿਆਹ ਕੇ ਜਾਣਾ ਦੇਸ਼ ਨਿਰੰਕਾਰ ਦੇ। ਮੌਤ ਨੂੰ ਵਿਆਹ ਕੇ ਜਾਣਾ ਦੇਸ਼ ਨਿਰੰਕਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ, ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।